ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran Family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ? ਆਪਾਂ ਵੀ ਵਧੀਆ ਠੀਕ ਠਾਕ ਹਾਂ ਜੀ, ਕਿਰਪਾ ਮਾਲਕ ਦੀ। ਤੇ ਚਲੋ ਜੀ, ਅੱਜ ਵੀਡੀਓ ਲੈ ਕੇ ਆਏ ਆਪਾਂ ਥੋੜੇ ਜਿਹੇ ਸੂਟਾਂ ਦੀ। ਤੇ ਪਹਿਲਾਂ ਤਾਂ ਆਪਾਂ ਜਿਹੜਾ ਤੁਹਾਨੂੰ ਮੇਰੇ ਆਪਣੇ ਸੂਟ ਵੀਅਰ ਕੀਤਾ ਹੋਇਆ ਇਹ ਦਿਖਾ ਦਵਾਂ। ਇਹ ਆਪਾਂ ਕਾਟਨ ਦਾ ਸੂਟ ਤੁਹਾਨੂੰ ਪਹਿਲਾਂ ਦਿਖਾਇਆ ਸੀਗੇ ਵੀਡੀਓ ਦੇ ਵਿੱਚ। ਤੇ ਇਹ ਵਾਲੇ ਸੂਟ ਦਾ ਨਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਗਾ, ਤੁਹਾਨੂੰ ਏਦਾਂ ਕਰਕੇ ਦਿਖਾਣੀ ਆ। ਤੇ ਇਹਦਾ ਫੈਬਰਿਕ ਇੰਨਾ ਕੁ ਜ਼ਿਆਦਾ ਲਾਈਟ weight ਆ ਨਾ, ਪਾਏ ਦਾ ਵੀ ਭੋਰਾ ਵੀ ਪਤਾ ਨਹੀਂ ਲੱਗਦਾ, ਇੰਨਾ ਸੋਹਣਾ ਗਾ। ਤੇ ਦੇਖ ਲਓ ਤੁਸੀਂ ਨੇੜਿਓਂ। ਤੇ ਇਹ ਬਹੁਤ ਸੋਹਣਾ ਸਟੱਫ ਆ ਜੀ, ਬਹੁਤ ਸੋਹਣਾ ਕੱਪੜਾ ਗਾ। ਤੇ ਆਪਾਂ ਇਹ ਸੂਟ ਇੱਕ ਆਪਣੇ ਵਾਸਤੇ ਸਟਿਚ ਕਰਵਾਇਆ ਸੀ। ਤੇ ਦੁਪੱਟਾ ਨਹੀਂ, ਦੁਪੱਟਾ ਹਜੇ ਰੈਡੀ ਨਹੀਂ ਹੋਇਆ, ਦੁਪੱਟਾ ਆਪਣੇ ਕੋਲੇ ਪਿਆ ਸੀ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਆ। ਤੇ ਆਪਾਂ ਉਹੀ ਦੁਪੱਟਾ ਲੈ ਲਿਆ। ਤੇ ਬਾਕੀ ਦੁਪੱਟਾ ਹਜੇ ਆਪਣਾ ਆਇਆ ਨਹੀਂ, ਜਿਹੜੇ ਬਾਈ ਨੂੰ ਦਿੱਤਾ ਹੋਇਆ ਸੀ ਉਹ ਬਾਈ ਛੁੱਟੀ ਤੇ ਸੀ, ਤਾਂ ਕਰਕੇ ਆਪਾਂ ਦੁਪੱਟਾ ਆਪਣਾ ਨਹੀਂ ਇਹ ਹੋਇਆ ਪਿਆ। ਆਪਾਂ ਸੂਟ ਜਿਹੜਾ ਆਪਣਾ ਸਟਿਚ ਹੋ ਕੇ ਆ ਗਿਆ ਸੀ, ਉਹ ਦਿਖਾ ਦਿੰਦੇ ਆ ਤੁਹਾਨੂੰ। ਤੇ ਇਹ ਵਾਲਾ ਸੂਟ ਕਾਟਨ ਦਾ ਸੂਟ ਹੈਗਾ, ਇੱਕ ਮਿੰਟ, ਹਾਂਜੀ, ਇਹ ਕਾਟਨ ਦਾ ਸੂਟ ਹੈਗਾ, ਦੇਖੋ ਬਲੈਕ ਜੈਡ ਬਲੈਕ ਕਲਰ ਹੈਗਾ। ਤੇ ਇਹਦੇ ਆਪਾਂ ਬਾਹਾਂ ਤੇ ਇਦਾਂ ਨੈਟ ਵਾਲੀ ਲੇਸ ਲਗਵਾਈ ਆ। ਤੇ ਇਦਾਂ ਆਪਾਂ ਵੀ ਸ਼ੇਪ ਗਲ ਡਿਜ਼ਾਈਨ ਕੀਤਾਗਾ, ਇੱਥੇ ਵੀ ਆਪਾਂ ਨੈਟ ਵਾਲੀ ਲੇਸ ਲਗਾਈ ਆ। ਉਸ ਤੋਂ ਬਾਅਦ ਤੇ ਜਿਹੜਾ ਇਹਦਾ ਪੱਲੇ ਨੇ ਰੈਡੀ ਕਰਵਾਇਆ, ਦੇਖੋ ਜੀ। ਤੇ ਇਹ ਬਹੁਤ ਸੋਹਣਾ ਲੱਗ ਰਿਹਾ ਹੈਗਾ ਸੂਟ ਪਾਇਆ ਹੋਇਆ, ਤੇ ਬਹੁਤ ਫੁੱਲ ਲੁੱਕ, ਪੂਰਾ ਸੋਹਣਾ ਲੱਗ ਰਿਹਾ ਹੈ ਸੂਟ ਵੀਅਰ ਕੀਤਾ ਹੋਇਆ। ਤੇ ਇਹਦੇ ਨਾਲ ਦਾ ਆਪਾਂ ਨੂੰ ਤੇ ਇਹ ਸੂਟ ਜੀ ਬਹੁਤ ਸੋਹਣਾ ਲੱਗ ਰਿਹਾ ਪਾਇਆ ਹੋਇਆ। ਤੇ ਇੰਨਾ ਕੁ ਲਾਈਟ weight ਆ ਇਹ ਸੂਟ, ਬਿਲਕੁਲ ਵੀ ਪਾਏ ਦਾ ਪਤਾ ਨਹੀਂ ਲੱਗਦਾ, ਇੰਨੀ ਸੋਹਣੀ ਕਾਟਨ ਆ ਗਈ ਇਹ। ਤੇ ਇਹਦੇ ਨਾਲ ਦਾ ਨਾ ਆਪਣੇ ਕੋਲੇ ਇਹੀ ਕਲਰ ਦੇ ਵਿੱਚ, ਇਹ ਚ ਕਲਰ ਇੱਕੋ ਹੀ ਸੀ, ਇਹ ਸੇ ਸਾਰੇ ਵੀ ਇਹੀ ਬਲੈਕ ਕਲਰ ਸੀਗਾ। ਤੇ ਇਹਦੇ ਵਿੱਚ ਹੁਣ ਆਪਣੇ ਕੋਲੇ ਨਾ ਲਾ ਇੱਕ ਸੂਟ ਬਚ ਗਿਆ। ਇਹਦੇ ਇਹਦੇ ਨਾਲ ਦਾ ਆਪਾਂ ਤੀਜੀ ਚੌਥੀ ਵਾਰ ਮੰਗਵਾ ਕੇ ਵੀ ਸੇਲ ਕਰਤੇ ਸੂਟ, ਇੰਨੇ ਕੁ ਜ਼ਿਆਦਾ ਲਾਈਟ weight ਨੇ। ਅਸੀਂ ਸਟਿਚਿੰਗ ਨਹੀਂ ਸੀ ਕਰਵਾਏ ਆਪਣੇ ਲਈ ਖੁਦ, ਤੇ ਪਰ ਫਿਰ ਸਾਨੂੰ ਲੱਗਿਆ ਵੀ ਆਪਾਂ ਵੀ ਕਰਵਾ ਕੇ ਦੇਖਦੇ ਹਾਂ। ਦੇਖੋ ਬਹੁਤ ਸੋਹਣਾ ਪ੍ਰਿੰਟ ਲੱਗਦਾ ਇਹਦਾ। ਤੇ ਆਪਾਂ ਨੈਟ ਵਾਲੀ ਜਿਹੜੀ ਲੇਸ ਲਗਵਾਈ ਹੈ ਤੇ ਵੀ ਡਿਜ਼ਾਈਨ ਡਿਜ਼ਾਈਨਰ ਜਿਹਾ ਕਰਤਾ ਇਹ ਵਾਲੀ। ਤੇ ਦੁਪੱਟਾ ਨਹੀਂ ਹਜੇ ਇਹਦਾ ਬਣ ਕੇ ਆਇਆ, ਦੁਪੱਟਾ ਆਪਾਂ ਲੇਸ ਨਾਲ ਦਾ ਹੀ ਉਹ ਕਰਵਾਇਆਗਾ। ਤੇ ਇਹ ਆਪਣੇ ਕੋਲ ਇੱਕੋ ਸੂਟ ਹੈਗਾ ਹੁਣ, ਤੇ ਲਾਸਟ ਸੂਟ ਰਹਿ ਗਿਆ। ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਤਾਂ ਆਪਾਂ ਨੂੰ ਦੱਸ ਦਿਓ ਇਹਦੇ ਨਾਲ ਦਾ। ਤੇ ਬਹੁਤ ਘੱਟ ਰੇਟ ਦੇ ਵਿੱਚ ਹੈਗਾ ਇਹ। ਤੇ ਜੇ ਕਿਸੇ ਨੂੰ ਚਾਹੀਦਾ ਹੋਇਆ ਦੱਸ ਦਿਓ ਜੀ, ਤੇ ਆਪਾਂ ਆਪਾਂ ਨੂੰ ਮੈਸੇਜ ਕਰ ਦਿਓ WhatsApp number ਤੇ। ਆਪਣਾ WhatsApp number ਜਿਹੜਾ ਡਿਸਕ੍ਰਿਪਸ਼ਨ 'ਚ ਵੀ ਹੁੰਦਾ ਤੇ ਸਕਰੀਨ ਤੇ ਵੀ ਤੁਹਾਨੂੰ ਸ਼ੋਅ ਹੋਊਗਾ। ਬਾਕੀ ਕੁਝ ਹੋਰ ਸੂਟ ਦਿਖਾਉਂਦੇ ਆ।
ਤੇ ਪਹਿਲਾਂ ਜਿਹੜਾ ਭੈਣ ਭਰਾ ਜੀ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਕੋਲੇ ਪਹੁੰਚ ਜਾਵੇ ਤੇ ਤੁਸੀਂ ਜਿਹੜੀ ਵੀਡੀਓ ਆਪਣੀ ਦੇਖ ਸਕੋ। ਬਾਕੀ ਤੁਹਾਨੂੰ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਜੀ, ਬਾਹਲਾ ਟਾਈਮ ਆਪਾਂ ਨਾ ਲੈਂਦੇ ਹੋਏ ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਜਿਹੜੇ ਇਹ ਸੂਟ ਨਾ ਆਪਾਂ ਦੁਬਾਰਾ ਦੁਬਾਰਾ ਰਿਪੀਟ ਕੀਤੇ ਨੇ। ਇਹ ਵਾਲੇ ਸੂਟ ਇਹ ਵਾਲੇ ਸੂਟ ਨਾ ਆਪਾਂ ਦੁਬਾਰਾ ਮਤਲਬ ਕਿ ਕਸਟਮਰ ਨੂੰ ਬਹੁਤ ਪਸੰਦ ਆਏ ਸੀਗੇ। ਇਹ ਆਪਾਂ ਦੂਜੀ ਤੀਜੀ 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 ਵਾਰ ਰਿਪੀਟ ਹੋ ਗਏ ਇਹ ਵਾਲੇ ਸੂਟ। ਤੇ ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਦਿਖਾਉਣੀ ਆ ਇਹ ਵਾਲੇ, ਜਿਵੇਂ ਆ, ਇੱਕ ਮਿੰਟ ਜੀ, ਵੇਟ, ਜਿਵੇਂ ਆਹ ਵਾਲਾ ਸੂਟ ਸੀਗਾ ਆਪਣੇ ਕੋਲੇ ਕਾਟਨ ਦਾ ਇਹ, ਤੇ ਬਹੁਤ ਸੋਹਣਾ ਹੈਗਾ ਇਹ। ਇਹਦੇ ਨਾਲ ਨਾ ਆਪਾਂ ਆਫ ਵਾਈਟ ਬਾਟਮ ਵੀ ਲਗਾਈ ਆ। ਮਤਲਬ ਤੁਸੀਂ ਸੂਟ ਇਹ ਚ ਬਾਟਮ ਦਾ ਫੈਬਰਿਕ ਦੇਖ ਲਓ ਪਹਿਲਾਂ, ਪਿਓਰ ਕਾਟਨ ਆ ਗਈ ਤੇ ਇਹਦੇ ਵਿੱਚ ਨਾ ਡਿਜ਼ਾਈਨ ਜਾਗਾ ਜਿੱਦਾਂ ਆਹ ਵਾਲਾ ਆਹ ਵਾਲਾ। ਤੇ ਇੱਕ ਤਾਂ ਆਪਾਂ ਇਹ ਬਾਟਮ ਲਗਾ ਸਕਦੇ ਹਾਂਗੇ ਇਹਦੇ ਨਾਲ ਤੇ ਇੱਕ ਆਪਾਂ ਬਾਟਮ ਲਗਾ ਸਕਦੇ ਹਾਂ ਇਹ ਵਾਲੀ ਕਾਟਨ, ਇੱਕ ਆਪਾਂ ਇਹ ਲਗਾ ਸਕਦੇ ਹਾਂ। ਤੇ ਇਹ ਤੁਹਾਨੂੰ ਜੇ ਤੁਸੀਂ ਪੂਰਾ ਸੂਟ ਲੈਣਾ ਪ੍ਰੋਪਰ ਤੁਹਾਨੂੰ ਪੂਰਾ ਸੂਟ ਵੀ ਮਿਲ ਜੂਗਾ, ਜੇਕਰ ਤੁਸੀਂ ਮੈਚਿੰਗ ਲੈਣਾ ਤਾਂ ਮੈਚਿੰਗ ਮਿਲ ਜੂ। ਇਹਦੇ ਨਾਲ ਦੇ ਆਪਣੇ ਕੋਲੇ ਸੂਟ ਨੇ ਪਹਿਲਾਂ ਕੋਰੀਅਰ ਹੋ ਕੇ ਗਏ ਨੇ ਤੇ ਹੁਣ ਇਹ ਵਾਲਾ ਆਪਣੇ ਕੋਲੇ ਰਹਿ ਗਿਆ ਇੱਕੋ ਹੀ ਸੂਟ ਤੇ ਇਹਦੇ ਨਾਲ ਇਹਦੇ ਹੋ ਗਏ ਸਾਰੇ ਸੇਲ ਤੇ ਭੈਣਾਂ ਨੇ ਮੰਗਾਏ ਨੇ ਇਹਦੇ ਨਾਲ ਦੇ ਸੂਟ। ਤੇ ਬਹੁਤ ਸੋਹਣਾ ਗਾ ਇਹ, ਕਾਟਨ ਬਹੁਤ ਸੋਹਣੀ ਹੈਗੀ, ਪਿਓਰ ਕਾਟਨ ਹੈਗੀ ਤੇ ਬਹੁਤ ਸੋਹਣੀ ਚੀਜ਼ ਆ। ਤੇ ਉਹ ਕਾਟਨ ਨਹੀਂ ਹੈਗੀ ਜੀ ਜਿਹੜੀ ਇਹ ਵੀ ਇੱਕ ਧੋ ਨਾਲ ਗੰਦੀ ਜੀ ਹੋ ਜਾਊਗੀ ਜਾਂ ਕਿਵੇਂ, ਬਹੁਤ ਸੋਹਣੀ ਹੈਗੀ ਤੇ ਇਹਦਾ ਡਿਜ਼ਾਈਨ ਜਿਹਾ ਵੀ ਬਹੁਤ ਪਿਆਰਾ ਗਾ ਤੇ ਰੇਟ ਬਹੁਤ ਘੱਟ ਹੈਗਾ ਜੀ। ਜਿਹਨੂੰ ਵੀ ਚਾਹੀਦਾ ਹੋਇਆ ਇਹ ਵਾਲਾ ਤੇ ਆਪਾਂ ਨੂੰ ਕਮੈਂਟ ਕਰ ਲਿਓ ਜੀ, ਮੈਸੇਜ ਕਰ ਦਿਓ ਸੌਰੀ WhatsApp number ਤੇ, ਨੰਬਰ ਆਪਣਾ ਡਿਸਕ੍ਰਿਪਸ਼ਨ 'ਚ ਹੋਊਗਾ, ਠੀਕ ਹੈ ਜੀ। ਇਹਦੇ ਨਾਲ ਆ ਵੀ ਬਾਟਮ ਚੱਲ ਜੂਗੀ ਜੇ ਤੁਸੀਂ ਇਹ ਚਲਾਉਣੀ ਹੈ, ਜੇ ਤੁਸੀਂ ਚਿਕਨ ਵਾਲੀ ਚਲਾਉਣੀ ਹੈ ਚਿਕਨ ਵਾਲੀ, ਇਹ ਡੋਟਸ ਵਾਲੀ ਚਲਾਉਣੀ ਹੈ ਤੇ ਤੁਸੀਂ ਡੋਟਸ ਵਾਲੀ ਚੱਲ ਜੂ। ਇਹਦੇ ਵਿੱਚ ਆਹ ਡਿਜ਼ਾਈਨਿੰਗ ਆ, ਆਫ ਵਾਈਟ ਆਫ ਵਾਈਟ ਨੇ ਇਹ ਦੋਨੇ ਬਾਟਮਾਂ ਤੇ ਇਹਦੀ ਮੈਚਿੰਗ ਇਹਦੇ ਨਾਲ ਹੁੰਦੀ ਆ। ਤੇ ਰੇਟ ਬਹੁਤ ਜ਼ਿਆਦਾ ਘੱਟ ਆ ਇਹ ਵਾਲੇ ਸੂਟ ਦਾ। ਕਈ ਕਮੈਂਟ ਆ ਜਾਂਦੇ ਨੇ ਵਿੱਚ ਵੀ ਕੱਪੜਾ ਵੀ ਕਾਟਨ ਆ ਜਾਂ ਐਵੇਂ ਹਨਾ। ਜਿਹੜੀ ਚੀਜ਼ ਜੀ ਆਪਾਂ ਕਾਟਨ ਕਹਿ ਕੇ ਦੇਵਾਂਗੇ ਉਹ ਕਾਟਨ ਹੀ ਹੋਊ, ਜਿਹੜੀ ਜਿਹੜਾ ਸਟੱਫ ਨੂੰ ਜੋ ਵੀ ਕਹਾਂਗੇ ਉਹ ਉਹੀ ਹੋਊਗਾ। ਬਾਕੀ ਜਿਹੜੀਆਂ ਭੈਣਾਂ ਮੰਗਾਉਂਦੀਆਂ ਨੇ ਉਹਨਾਂ ਨੂੰ ਪਤਾ ਹੀ ਆ, ਜਿਨ੍ਹਾਂ ਕੋਲੇ ਆਪਣਾ ਫੈਬਰਿਕ ਪਹੁੰਚਦਾ ਗਾ ਜਾਂ ਪਹੁੰਚਿਆ ਗਾ ਹਨਾ। ਆਪਣਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਆਪਣਾ ਬਲੌਗਿੰਗ ਚੈਨਲ ਸੀ ਤੇ ਆਪਾਂ ਹੌਲੀ ਹੌਲੀ ਚਲੋ ਥੋੜਾ ਮੋਟਾ ਕੱਪੜੇ ਦਾ ਕੰਮ ਆ ਜਿਹੜਾ ਉਹ ਵਿੱਚ ਕਰ ਲੈਂਦੇ ਆਂਗੇ। ਚਲੋ ਵਧੀਆ ਵੀ ਲੱਗਦਾ, ਬਿਜੀ ਵੀ ਰਹਿੰਦੇ ਆਂਗੇ ਹਨਾ।
ਤੇ ਪਹਿਲਾਂ ਆਪਾਂ ਵਲੌਗਿੰਗ ਵੀਡੀਓ ਹੀ ਪਾਉਂਦੇ ਹੁੰਦੇ ਸੀ ਜਸਟ, ਤੇ ਹੁਣ ਆਪਾਂ ਵਿੱਚ ਸੂਟਾਂ ਦੀਆਂ ਵੀਡੀਓ ਵੀ ਚਲੋ ਪਾ ਦਿੰਦੇ ਹੁੰਦੇ ਹੈਗੇ ਜੀ। ਵੀ ਜੋ ਵੀ ਆਪਾਂ ਕੱਪੜਾ ਫੈਬਰਿਕ ਜੋ ਵੀ ਕਹਾਂਗੇ ਉਹੀ ਹੋਊਗਾ। ਤੇ ਆਹ ਆਹ ਹੁਣ ਜਿਹੜਾ ਕਾਟਨ ਦਾ ਮੈਂ ਸੂਟ ਪਾਇਆ ਹੋਇਆ, ਇਹ ਵਾਲਾ ਇੰਨੀ ਕੁ ਲਾਈਟ weight cotton ਆ, ਪਾਏ ਦੇ ਨਹੀਂ ਪਤਾ ਲੱਗਦਾ ਹੈਗਾ, ਇੰਨੀ ਹਲਕੀ ਆ, ਹਲਕਾ ਫੈਬਰਿਕ ਆ ਇਹ, ਤੇ ਪਿਓਰ ਕਾਟਨ ਹੈਗਾ। ਤੇ ਆਪਾਂ ਸਿੰਪਲ ਸੂਟਾਂ ਨੂੰ ਵੀ, ਪ੍ਰਿੰਟਡ ਸੂਟਾਂ ਨੂੰ ਵੀ ਆਪਾਂ ਲੇਸਸ ਵਗੈਰਾ ਨਾਲ ਵਧੀਆ ਡਿਜ਼ਾਈਨ ਕਰਾ ਸਕਦੇ ਆ ਆਪਦੇ ਜਿਵੇਂ ਜਾਨ, ਜਿਵੇਂ ਤੁਸੀਂ ਕਿਤੋਂ ਡਿਜ਼ਾਈਨ ਦੇਖਦੇ ਹੋ ਜਾਂ ਕਿਵੇਂ ਵੀ, ਆਪਦੇ ਹਿਸਾਬ ਨਾਲ ਜਿੱਦਾਂ ਦਾ ਤੁਸੀਂ ਕਰਵਾਉਣਾ ਗਾ। ਹਾਂਜੀ, ਅੱਗੇ ਵੀ ਮੈਂ ਤੁਹਾਨੂੰ ਅਗਲਾ ਸੂਟ ਦਿਖਾਉਂਦੀ ਆ ਖਾਦੀ ਦਾ। ਇਹ ਹੈਗਾ ਜੀ ਖਾਦੀ ਕਾਟਨ, ਪਿਓਰ ਖਾਦੀ ਕਾਟਨ ਆ। ਬਹੁਤ ਸੋਹਣਾ ਇਹਦਾ ਕਲਰ ਹੈ, ਬੇਬੀ ਪਿੰਕ ਜਿਹਾ, ਬਹੁਤ ਸੋਹਣਾ ਇਹਦਾ ਬੇਬੀ ਪਿੰਕ ਜਿਹਾ ਕਲਰ ਹੈਗਾ ਤੇ ਵਿੱਚ ਇਹਦੇ ਡਿਜ਼ਾਈਨ ਹੈਗਾ। ਤੇ ਪਹਿਲਾਂ ਤੁਸੀਂ ਚੈੱਕ ਕਰ ਲਓ, ਖਾਦੀ ਦਾ, ਪਿਓਰ ਖਾਦੀ ਦਾ ਹੈਗਾ ਜੀ ਫੈਬਰਿਕ ਇਹ। ਤੇ ਆ ਹੈਗਾ, ਇਹ ਆਲ ਓਵਰ ਸੂਟ ਹੈਗਾ ਤੇ ਬਹੁਤ ਪਿਆਰਾ ਕਲਰ ਹੈ ਵੀ। ਇਹ ਆਲ ਓਵਰ ਸੂਟ ਹੈਗਾ ਤੇ ਬਹੁਤ ਸੋਹਣਾ ਸਟੱਫ ਆ, ਗਰਮੀਆਂ ਦੀ ਸਪੈਸ਼ਲ ਗਰਮੀਆਂ ਦੇ ਲਈ ਆ। ਜੇ ਵੀ ਕਿਸੇ ਨੂੰ ਭੈਣ ਨੂੰ ਚਾਹੀਦਾ ਹੋਇਆ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਤੇ ਬਹੁਤ ਸੋਹਣਾ ਕੱਪੜਾ, ਦੇਖ ਲਓ, ਨੇੜੇ ਤੋਂ ਦੇਖ ਲਓ, ਬਹੁਤ ਬਹੁਤ ਪਿਓਰ ਕਾਟਨ ਕੱਪੜਾ ਖਾਦੀ ਸਿਲਕ ਦਾ। ਇਹਦਾ ਡਿਜ਼ਾਈਨ ਦੇ ਵਿੱਚ ਰੈੱਡ ਚਿਲੀਜ਼ ਨੇਗੀਆਂ ਵਿੱਚ ਇਹਦੇ ਜਿਹੜਾ ਪ੍ਰਿੰਟ ਬਣਿਆ ਹੋਇਆ, ਬੇਬੀ ਪਿੰਕ ਆ ਇਹਦਾ ਕਲਰ ਆ। ਕਈ ਵਾਰ ਕੈਮਰੇ ਦੇ ਵਿੱਚ ਕਲਰ ਨਾ ਕਲੀਅਰ ਨਹੀਂ ਆਉਂਦੇ ਹੈਗੇ, ਤੇ ਬੇਬੀ ਪਿੰਕ ਇਹਦਾ ਕਲਰ ਹੈਗਾ ਤੇ ਬਹੁਤ ਸੋਹਣਾ ਸਟੱਫ ਹੈਗਾ ਇਹ। ਜਿਹਨੂੰ ਵੀ ਚਾਹੀਦਾ ਹੋਇਆ ਵੀ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਆਪਣੇ ਨੰਬਰ ਤੇ, ਤੇ ਆਰਡਰ ਕਰ ਦਿਓ। ਹਾਂਜੀ, ਇੱਕ ਆਹ ਵਾਲਾ ਸੂਟ ਆਪਣੇ ਕੋਲੇ ਪਹਿਲਾਂ ਸੇਲ ਹੋਇਆਗਾ, ਇਹ ਵੀ ਆਪਾਂ ਦੂਜੀ ਤੀਜੀ ਵਾਰ ਲੈ ਆਏ। ਆਹ ਵਾਲਾ ਸੂਟ ਵੀ ਆਪਣੇ ਕੋਲੇ ਪਹਿਲਾਂ ਸੇਲ ਹੋਇਆ ਅਨੀਅਨ ਕਲਰ ਦੇ ਵਿੱਚ, ਤੇ ਇਹ ਵੀ ਬਹੁਤ ਸੋਹਣਾ ਕੱਪੜਾ ਹੈਗਾ ਜੀ। ਇਹ ਜਮਾ ਸੌਫਟ ਫੈਬਰਿਕ ਆ, ਬਿਲਕੁਲ ਸੌਫਟ ਤੇ ਬਹੁਤ ਸੋਹਣਾ ਹੈਗਾ ਇਹ ਵੀ। ਇਹ ਵੀ ਕਾਟਨ ਹੈਗਾ, ਪਿਓਰ ਕਾਟਨ। ਮੈਂ ਤੁਹਾਨੂੰ ਸਟੱਫ ਦਿਖਾ ਦਿੰਦੀ ਆ। ਬਹੁਤ ਸੌਫਟ ਫੈਬਰਿਕ ਆ ਇਹ, ਬਹੁਤ ਜ਼ਿਆਦਾ। ਤੇ ਇਹਦੇ ਨਾਲ ਦੇ ਤਾਂ ਆਪਣੇ ਕੋਲੇ ਸਾਰੇ ਵਿਕ ਗਏ। ਤੇ ਇਹ ਸੂਟ ਜੇ ਵੀ ਕਿਸੇ ਨੂੰ ਚਾਹੀਦਾ ਹੋਇਆ, ਇਹ ਵੱਡੇ ਪਣੇ ਦੇ, ਇਹ ਵੱਡੇ ਪਣੇ ਦਾ, ਹਾਂ ਇਹ ਹੀ ਹੈ ਸ਼ਾਇਦ, ਇਹ ਵੱਡੇ ਪਣੇ ਦਾ ਸੂਟ ਹੈ ਜੀ, ਸਾਢੇ ਤਿੰਨ ਮੀਟਰ ਤੋਂ ਉੱਤੇ ਹੀ ਹੋਊਗਾ। ਪੂਰਾ ਖੁੱਲਾ ਡੁੱਲਾ ਸੂਟ ਬਣਦਾ, ਕੱਪੜਾ ਬਚ ਕੇ ਹੀ ਆਉਂਦਾ। ਆਹ ਮੇਰਾ ਸੂਟ ਆ ਜਿਹੜਾ ਮੈਂ ਸਟਿਚ ਕਰਵਾਇਆ, ਇਹਦੇ ਚੋਂ ਇਹ ਕੱਪੜਾ ਬਚ ਕੇ ਆਇਆ ਇਹ।
ਤੇ ਬਹੁਤ ਹੁੰਦਾ ਇਹ ਵੱਡੇ ਪਣੇ ਦਾ ਕੱਪੜਾ ਵਾਧੂ ਹੁੰਦਾ ਗਾ ਇਹਦੇ ਵਿੱਚ। ਤੇ ਬਹੁਤ ਸੋਹਣਾ ਸੂਟ ਆ ਤੇ ਬਹੁਤ ਸੋਹਣਾ ਅਨੀਅਨ ਸ਼ੇਡ ਜਿਹਾ ਇਹ ਹੈਗਾ ਆਪਣਾ ਕਲਰ ਹੈਗਾ ਇਹਦਾ। ਤੇ ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਆਰਡਰ ਕਰ ਦਿਓ ਜੀ। ਤੇ ਰੇਟ ਨੇ ਜਿਹੜੇ ਬਹੁਤ ਜ਼ਿਆਦਾ ਜੈਨੂਅਨ ਪ੍ਰਾਈਸ ਨੇ ਤੇ ਬਹੁਤ ਜ਼ਿਆਦਾ ਘੱਟ ਨੇਗੇ, ਤੇ ਹਰ ਇੱਕ ਦੀ ਪਹੁੰਚ ਚ ਲੈਣ ਵਾਲੇ ਇਹਨਾਂ ਦੇ ਰੇਟ ਨੇਗੇ, ਜਿਹਨੂੰ ਕਿ ਹਰ ਇੱਕ ਭੈਣ ਖਰੀਦ ਸਕਦੀ ਆ। ਆਪਾਂ ਇਹੀ ਦੇਖ ਕੇ ਕੱਪੜਾ ਲੈਂਦੇ ਹੁੰਦੇ ਆ ਵੀ ਹਰੇਕ ਭੈਣ ਜਿਹੜਾ ਵੀ ਕੱਪੜਾ ਲੈ ਸਕੇ, ਇੰਨਾ ਕੁ ਰੇਟ ਹੋਵੇ, ਆਪਾਂ ਉਹ ਜਿਹੇ ਹਿਸਾਬ ਨਾਲ ਹੀ ਕੱਪੜੇ ਉਹ ਕਰਕੇ। ਬਾਕੀ ਹਾਂ, ਜਿਹਨੇ ਕੋਈ ਮਹਿੰਗਾ ਵੀ ਵਗੈਰਾ ਬਾਈ ਕਰਨਾ ਹੁੰਦਾ, ਆਪਾਂ ਉਹਨੂੰ ਉਹੋ ਜਿਹਾ ਡਿਮਾਂਡ ਤੇ ਲਿਆ ਦਿੰਦੇ ਹੁੰਦੇ ਆ। ਤੇ ਇਹ ਦੇਖੋ, ਪਿਓਰ ਗਰਮੀ ਦੀ ਆਈਟਮ ਆ ਇਹ, ਪੂਰਾ ਵਧੀਆ, ਪੂਰਾ ਸੋਹਣਾ ਫੈਬਰਿਕ ਆ, ਸੌਫਟ ਪੂਰਾ, ਐ ਨਹੀਂ ਹੈਗਾ ਵੀ ਪੂਰਾ ਸੌਫਟ ਨਰਮ ਕੱਪੜਾ ਵਾ। ਹਾਂਜੀ, ਇੱਕ ਇਹ ਹੋ ਗਿਆ। ਇੱਕ ਆਪਾਂ ਜਾਰਜਟ ਦੇ ਵੀਡੀਓ ਪਾਈ ਸੀ, ਸੂਟ ਲੈ ਕੇ ਆਈ ਸੀ, ਸੱਤ ਅੱਠ ਨੌ ਕਲਰ ਸੀਗੇ ਉਹਦੇ ਵਿੱਚ, ਤੇ ਉਹਦੇ ਨਾਲ ਦੇ ਆਪਣੇ ਕੋਲ ਸਾਰੇ ਕਲਰ ਨੇ ਜਿਹੜੇ ਹੋ ਗਏ ਸੀ, ਸੇਲ ਹੋ ਗਏ ਸੀਗੇ। ਤੇ ਜਿਹੜਾ ਇੱਕ ਆਹ ਪੀਸ, ਆਹ ਸੂਟ ਰਹਿ ਗਿਆ ਸੀਗਾ ਉਹਦੇ ਵਿੱਚ, ਤੇ ਇਹ ਆਪਣੇ ਕੋਲ ਤਿੰਨ ਚਾਰ ਸੂਟ ਸੀਗੇ, ਇਹ ਆਪਣੇ ਕੋਲ ਸਿੰਗਲ ਪੀਸ ਰਹਿ ਗਿਆ। ਬਾਕੀ ਉਹ ਸਾਰੇ ਕਲਰ ਸੀ ਜਿਹੜੇ ਸੇਲ ਹੋ ਗਏ ਜੀ, ਕਿਉਂਕਿ ਕਿਸੇ 'ਚ ਦੋ ਹੀ ਸੀ, ਕਿਸੇ 'ਚ ਇੱਕ ਸੀ, ਐ ਸੀ, ਇਹਦੇ ਵਿੱਚ ਤਿੰਨ ਚਾਰ ਸੀ, ਕਿਉਂਕਿ ਇਹ ਮੈਨੂੰ ਜ਼ਿਆਦਾ ਪਿਆਰਾ ਲੱਗਿਆ ਸੀਗਾ। ਤੇ ਬਹੁਤ ਸੋਹਣੀ ਜਾਰਜੱਟ ਆ। ਤੁਸੀਂ ਨਾ ਇਹਨੂੰ ਦੁਪੱਟਾ ਤੇ ਸ਼ਰਟ ਬਣਾ ਕੇ ਪਲੇਨ ਬਾਟਮ ਵੀ ਬਣਾ ਸਕਦੇ ਹੋ, ਜਾਂ ਤੁਸੀਂ ਪੂਰਾ ਸੂਟ ਲੈ ਕੇ ਪਲੇਨ ਦੁਪੱਟਾ ਲੈ ਸਕਦੇ ਹੋ, ਜਿਵੇਂ ਵੀ ਤੁਹਾਡੀ ਇੱਛਾ। ਜਿਵੇਂ ਇਹਦੀ ਤੁਸੀਂ ਸ਼ਰਟ ਬਣਾ ਲਈ, ਇਸ ਦੀ ਵੀ ਤੁਸੀਂ ਆਪਣੀ ਬਾਟਮ ਬਣਾ ਲਈ ਜਾਂ ਪਲੇਨ ਬਾਟਮ ਲਗਾ ਲਈ। ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣਾ ਪ੍ਰਿੰਟ ਹੈਗਾ ਇਹਦੇ ਵਿੱਚ। ਤੇ ਮੈਂ ਤੁਹਾਨੂੰ ਕੱਪੜਾ ਦਿਖਾਉਣੀ, ਇੰਨੀ ਸੌਫਟ ਜਾਰਜੱਟ ਹੈਗੀ ਜਿਹੜੀ ਸਾਰੀ ਗਰਮੀ 'ਚ ਵੇਅਰ ਹੋਊਗੀ, ਪਿਓਰ ਸੌਫਟ ਵਾਲੀ ਜਾਰਜੱਟ ਹੈਗੀ। ਆਹ ਸਿੱਧਾ ਬਸ ਹੈਗਾ, ਤੇ ਪਾਇਆ ਬਹੁਤ ਪ੍ਰੀਟੀ ਲੱਗੂਗਾ ਇਹ ਸੂਟ, ਦੇਖੋ। ਤੇ ਇਹ ਸਿੰਗਲ ਹੀ ਰਹਿ ਗਿਆ ਆਪਣੇ ਕੋਲੇ, ਤੇ ਰੇਟ ਹੈਗਾ ਇਹਦਾ ਬਹੁਤ ਜ਼ਿਆਦਾ ਘੱਟ, ਦੇਖੋ। ਤੇ ਸਿੰਗਲ ਹੀ ਆਪਣੇ ਕੋਲੇ, ਵੱਡੇ ਪਣੇ ਦਾ ਸੂਟ ਹੈਗਾ ਇਹ ਵੀ, ਵਾਧੂ ਖੁੱਲਾ ਡੁੱਲਾ ਸੂਟ ਹੈਗਾ। ਜੇ ਕਿਸੇ ਨੂੰ ਚਾਹੀਦਾ ਹੋਇਆ ਭੈਣ ਨੂੰ ਤਾਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਆਪਣੇ WhatsApp number ਤੇ। ਬਿਲਕੁਲ ਲੈਸ ਰੇਟਾਂ ਦੇ ਵਿੱਚ ਨੇ, ਠੀਕ ਹੈ ਜੀ। ਇੱਕ ਹੋਰ ਦਿਖਾਉਣੀ ਹੈ ਮੈਂ, ਇਹ ਵੀ ਹੈਗਾ ਜਿਹੜਾ ਜਾਰਜੱਟ ਚ ਵਾਈਟ ਹੈਗਾ, ਇਹ ਜਾਰਜੱਟ ਦੇ ਵਿੱਚ ਵਾਈਟ ਹੈਗਾ। ਤੇ ਜਿਵੇਂ ਕਾਲਜ ਜਾਂ ਕੋਈ ਭੈਣ ਜੌਬ ਕਰਦੀਆਂ ਨੇ ਹਨਾ, ਬਹੁਤ ਸੋਹਣਾ ਲੱਗਦਾ ਉਵੇਂ। ਵਾਈਟ ਕਲਰ ਦਾ ਹੈਗਾ, ਜਾਰਜੱਟ ਦੇ ਵਿੱਚ ਸਾਰਾ ਸੂਟ ਹੈਗਾ ਇਹ ਆਲ ਓਵਰ। ਤੇ ਤੁਸੀਂ ਇਹਨੂੰ ਜਿਵੇਂ ਮਰਜ਼ੀ ਮੈਚਿੰਗ ਕਰ ਸਕਦੇ ਹੋ, ਕੁਝ ਵੀ ਕਰ ਸਕਦੇ ਹੋ, ਬਹੁਤ ਪ੍ਰੀਟੀ ਹੈਗਾ ਇਹ ਵੀ ਦੇਖੋ।
ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਬਹੁਤ ਸੋਹਣੀ ਜਾਰਜੱਟ ਹੈਗੀ, ਗਰਮੀਆਂ ਦੇ ਵਿੱਚ ਪੂਰਾ ਪ੍ਰੋਪਰ ਪਊਗਾ ਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਤਾਂ ਆਪਾਂ ਨੂੰ ਫੋਨ ਕਰ ਲਿਓ ਜੀ, ਆਹ ਮੈਸੇਜ ਕਰ ਦਿਓ। ਤੁਹਾਨੂੰ ਇਦਾਂ ਵੀ ਦਿਖਾ ਦਿੰਨੀ ਆ, ਠੀਕ ਹੈ ਜੀ। ਇਹ ਹੈ, ਇਹ ਵੀ ਜਾਰਜੱਟ ਦਾ ਗਾ। ਐ ਜਾਰਜੱਟ ਨਹੀਂ ਹੈਗੀ ਵੀ ਵਧੀਆ ਚ ਨਹੀਂ ਹੈਗੀ, ਮਾੜੀ ਜਾਰਜੱਟ ਆ, ਪੂਰਾ ਵਧੀਆ ਸਟੱਫ ਆ, ਪੂਰਾ ਵਧੀਆ ਕੱਪੜਾ ਗਾ। ਹਾਂਜੀ, ਇੱਕ ਇਹ ਟਾਈ ਡਾਈ ਵਾਲੇ ਸੂਟ ਸੀ ਜਿਹੜੇ ਆਪਣੇ, ਮੋਸਟਲੀ ਉਹਦਾ ਸਾਰੇ ਸੇਲ ਹੋ ਗਏ। ਤੇ ਆਹ ਜਿਹੜਾ ਹੈਗਾ ਸੀ, ਇਹ ਦੋ ਤਿੰਨ ਸ਼ੇਡ ਸੀ ਜਿਹੜੇ ਆਪਾਂ ਦੁਬਾਰੇ ਮੰਗਵਾਏ ਸੀਗੇ। ਇਹਦਾ ਕਲਰ ਵੀ ਬਹੁਤ ਪਿਆਰਾ ਗਾ, ਮਸ਼ਲੀਨ ਤੇ ਨੇ ਇਹ, ਪਿਓਰ ਕਾਟਨ ਮਸ਼ਲੀਨ ਜਿਹੜੀ ਬਹੁਤ ਲਾਈਟ weight ਆ ਇਹ, ਬਹੁਤ ਜ਼ਿਆਦਾ। ਤੇ ਤੁਸੀਂ ਅੱਜ ਕੱਲ ਟ੍ਰੈਂਡ ਦੇ ਵਿੱਚ ਵੀ ਹੈ ਟਾਈ ਡਾਈ ਬਹੁਤ ਜ਼ਿਆਦਾ। ਇਹਦੇ ਚ ਆਪਣੇ ਕੋਲੇ ਪਤਾ ਨਹੀਂ ਦੋ ਹੀ ਕਲਰ ਨੇਗੇ ਸ਼ਾਇਦ, ਦੇਖਣੇ ਪੈਣਗੇ, ਪਤਾ ਨਹੀਂ ਆਹੀ ਲਾਸਟ ਹੈ ਕਿ ਆਪਣੀ ਇੱਕ ਹੋਰ ਵੀ ਆ। ਤੇ ਆ ਵੀ ਬਹੁਤ ਪਿਆਰਾ ਕਲਰ ਆ, ਪਿਓਰ ਲਾਈਟ weight ਆ ਇਹ, ਪਿਓਰ ਕਾਟਨ ਮਸ਼ਲੀਨ ਫੈਬਰਿਕ ਆ ਜੀ ਇਹਦਾ, ਤੇ ਸੌਫਟ ਵਾਲੀ ਪੂਰੀ। ਅੱਜ ਕੱਲ ਜਿਹੜਾ ਇਹ ਟਾਈ ਡਾਈ ਦਾ ਜਿਹੜਾ ਟ੍ਰੈਂਡ ਵੀ ਬਹੁਤ ਚੱਲ ਰਿਹਾ ਟਾਈ ਡਾਈ ਦਾ। ਤੇ ਜੇ ਕਿਸੇ ਨੂੰ ਚਾਹੀਦਾ ਹੋਇਆ, ਕਲਰ ਬਹੁਤ ਪਿਆਰਾ ਜੀ ਇਹ, ਭੜਕੀਲਾ ਜਿਹਾ ਕਲਰ ਨਹੀਂ, ਬਹੁਤ ਸੋਹਣਾ ਕਲਰ ਹੈਗਾ। ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਦੇਖ ਲਓ, ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਭੇਜ ਦਿਓ। ਪ੍ਰੋਪਰ ਪੂਰਾ ਸੂਟ ਹੈਗਾ। ਤੇ ਆਹ ਵਾਲੀ ਮਸ਼ਲੀਨ, ਪਿਓਰ ਕਾਟਨ ਮਸ਼ਲੀਨ, ਇਹਦੇ ਨਾਲ ਦੇ ਸੂਟ ਇਹਨਾਂ ਨਾਲ ਦੇ ਆਪਾਂ ਆਪਣੇ ਕੋਲੇ ਬਹੁਤ ਸੂਟ ਲੰਘ ਗਏ। ਹਾਂ, ਇਹਦੇ ਵਿੱਚ ਸੀਗੇ ਕੁਛ ਪਿੰਕ ਜਿਹੇ ਚ ਸੀਗੇ। ਇਹਦੇ ਵਿੱਚ ਆਪਾਂ ਲੈ ਕੇ ਆਏ ਸੀ ਪੰਦਰਾਂ ਸੂਟ ਵਾਂਗੂ, ਪੰਦਰਾਂ ਵੀਹ ਸੂਟਾਂ ਵਾਂਗੂ ਲੈ ਕੇ ਆਏ ਸੀ। ਤਿੰਨ ਕਲਰ ਸੀਗੇ ਆਪਣੇ ਇਹਦੇ, ਤਿੰਨ ਕਲਰ ਸੀ ਪਿਓਰ ਕਾਟਨ ਮਸ਼ਲੀਨ ਦੇ ਵਿੱਚ। ਤੇ ਆਪਣੇ ਕੋਲੇ ਸਿਰਫ ਇਹ ਦੋ ਸੂਟ ਰਹਿ ਗਏ ਹੁਣ। ਤੇ ਬਹੁਤ ਸੋਹਣਾ ਜੀ, ਇੰਨਾ ਸੌਫਟ ਸਟਾਫ ਆ ਇਹ, ਪਹਿਲਾਂ ਤੁਸੀਂ ਚੈੱਕ ਕਰੋ, ਪੂਰੀ ਸੋਹਣੀ ਮਸ਼ਲੀਨ ਆ। ਫੋਕਸ ਦੇਖੋ, ਸ਼ਾਈਨ ਵਾਲਾ ਕੱਪੜਾ, ਐ ਨਹੀਂ ਕੋਈ ਕਹੂਗਾ ਵੀ ਵੀ ਇਹ ਕੱਪੜਾ ਵੀ ਇੰਨੇ ਘੱਟ ਪ੍ਰਾਈਸ ਦੇ ਵਿੱਚ ਹੈਗਾ, ਵੀ ਇੰਨਾ ਸੋਹਣਾ ਗਾ ਇਹ ਫੈਬਰਿਕ, ਜਮਾ ਲਾਈਟ weight fabric ਆ, ਬਹੁਤ ਸੋਹਣਾ ਸਟੱਫ ਆਗਾ, ਪਿਓਰ ਕਾਟਨ ਮਸ਼ਲੀਨ। ਤੁਸੀਂ ਨਾ ਇਹਦੇ ਨਾਲ ਪਲੇਨ ਬਾਟਮ ਵੀ ਲੈ ਸਕਦੇ ਹੋਗੇ। ਬਹੁਤ ਸੋਹਣਾ ਕੱਪੜਾ ਜੀ, ਬਹੁਤ ਪਿਆਰਾ, ਇੰਨਾ ਸੌਫਟ ਆ ਬਹੁਤ ਜ਼ਿਆਦਾ। ਤੁਸੀਂ ਇਹਦੇ ਨਾਲ ਪਲੇਨ ਫੈਬਰਿਕ ਵੀ, ਪਲੇਨ ਬਾਟਮ ਵੀ ਲੈ ਸਕਦੇ ਹੋਗੇ। ਬਾਟਮ ਤੇ ਆਪਣਾ ਮੂਰੀਆਂ ਕੋਲੇ ਤੁਸੀਂ ਵਰਕ ਕਰਾਉਣਾ, ਵਰਕ ਕਰਾ ਸਕਦੇ ਹੋਗੇ। ਇਹ ਆਲ ਓਵਰ ਸੂਟ ਹੈਗਾ ਸਾਰਾ, ਤੁਸੀਂ ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋਗੇ।
ਬਹੁਤ ਸੋਹਣਾ ਕੱਪੜਾ ਜੀ, ਬਾਹਲਾ ਹਲਕਾ ਹੈ ਵੀ, ਪਿਓਰ ਕਾਟਨ ਮਸ਼ਲੀਨ ਆ, ਬਹੁਤ ਜ਼ਿਆਦਾ। ਦੇਖੋ ਰੂੰ ਵਰਗਾ ਜਮੀ, ਇੰਨਾ ਸੌਫਟ ਹੈਗਾ। ਇਹ 'ਚ ਹੈਗਾ ਸੀ ਇੱਕ ਆਪਣੇ ਕੋਲੇ ਪਿੰਕ ਕਲਰ, ਉਹ ਤਾਂ ਸਾਰੀ ਸੇਲ ਹੋ ਗਿਆ, ਉਹਦੇ 'ਚ ਤਾਂ ਕੁਝ ਵੀ ਨਹੀਂ ਰਿਹਾ, ਉਹ ਵੀ ਬਹੁਤ ਪਿਆਰਾ ਕਲਰ ਸੀਗਾ। ਤੇ ਇੱਕ ਇਹਦੇ ਕੋਲੇ, ਇੱਕ ਇਹਦੇ ਵਿੱਚ ਆਪਣੇ ਕੋਲੇ ਹੈਗਾ ਆਹ ਵਾਲਾ ਕਲਰ। ਰੰਗ ਦੇਖੋ ਜੀ ਕਿੰਨੇ ਸੋਹਣੇ ਨੇਗੇ। ਇੱਕ ਐ ਵੀ ਨਹੀਂ ਹੈਗਾ ਵੀ ਇਹ ਗਰਮੀਆਂ 'ਚ ਪੈਣੇ ਨਹੀਂ ਜਾਂ ਭੜਕੀਲੇ ਲੱਗਣਗੇ, ਉਦਾਂ ਉਹ ਵੀ ਚੀਜ਼ ਨਹੀਂ ਹੈਗੀ। ਇਹ ਕਲਰ ਵੀ ਗੂੜੇ ਨੇਗੇ ਇਹਦੇ ਵਿੱਚ, ਐ ਵੀ ਹੈਗਾ ਤੇ ਮਿੱਠੇ ਜੇ ਮਿੱਠਾ ਜਿਹਾ ਸੂਟ ਹੈਗਾ, ਮਿੱਠੇ ਮਿੱਠੇ ਜਿਹਾ ਸਟਾਫ ਹੈਗਾ, ਤੇ ਜਿਹੜਾ ਇਹ ਫੁੱਲ ਗਰਮੀ ਦੇ ਵਿੱਚ ਵੀਅਰ ਹੋਊਗਾ ਤੇ ਪੂਰਾ ਸੌਫਟ ਕੱਪੜਾ ਹੈਗਾ। ਇਹ ਦੋ ਹੀ ਰਹਿ ਗਏ ਆਪਣੇ ਕੋਲੇ, ਆਪਾਂ ਤਿੰਨ ਕਲਰਾਂ ਦੇ ਵਿੱਚ ਲੈ ਕੇ ਆਏ ਸੀ ਇਹ ਕਈ ਕਈ ਸੂਟ। ਇਹਦੇ ਨਾਲ ਦਾ ਇੱਕ ਕਲਰ ਉਹ ਤਾਂ ਬਿਲਕੁਲ ਹੀ ਸੇਲ ਹੋ ਗਿਆ, ਉਸ ਤਾਂ ਕੁਝ ਵੀ ਨਹੀਂ ਰਿਹਾ ਹੈਗਾ। ਇਹ ਦੋ ਕਲਰਾਂ 'ਚ ਸਿੰਗਲ ਸਿੰਗਲ ਸੂਟ ਰਹਿ ਗਿਆ ਤੇ ਰੇਟ ਹੈਗਾ ਬਹੁਤ ਹੀ ਘੱਟ। ਜੇ ਕਿਸੇ ਭੈਣ ਨੂੰ ਚਾਹੀਦਾ ਹੈ ਤਾਂ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਠੀਕ ਹੈ ਜੀ। ਇੱਕ ਹੈਗਾ ਆਪਣੇ ਕੋਲੇ ਆਹ ਪਿਓਰ ਕਾਟਨ ਦਾ, ਪਿਓਰ ਕਾਟਨ ਦਾ ਸੂਟ ਆ ਇਹ, ਬਹੁਤ ਪਿਓਰ ਪੂਰੀ ਵਧੀਆ ਘੈਂਟ ਵਾਲੀ ਕਾਟਨ ਆ ਜੀ, ਜਿਹੜੀ ਹਰ ਗਰਮੀ ਦੇ ਵਿੱਚ, ਸਾਰੀ ਗਰਮੀ ਦੇ ਵਿੱਚ ਵੀਅਰ ਹੋਊ। ਕਲਰ ਬਹੁਤ ਮਿੱਠਾ ਆ ਜਿਹਾ ਇਹਦਾ ਗਰਮੀ ਵਾਲਾ। ਤੇ ਇਹ ਵੀ ਆਪਣੇ ਕੋਲ ਇੱਕੋ ਹੀ ਰਹਿ ਗਿਆ, ਇਕੱਲਾ ਹੀ ਆ। ਜੇ ਕਿਸੇ ਨੂੰ ਚਾਹੀਦਾ ਹੋਇਆ ਭੈਣ ਨੂੰ ਤਾਂ ਨੇੜੇ ਤੋਂ ਦਿਖਾਉਂਦੀ ਆ ਮੈਂ, ਪਿਓਰ ਕਾਟਨ ਆ ਜੀ। ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਸਕਰੀਨਸ਼ਾਟ ਲੈ ਲਿਓ ਜੀ, ਤੇ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਦਿਓ WhatsApp number ਤੇ। ਆਹ ਵਾਲੀ ਕਾਟਨ ਆ ਇੱਕ ਆਪਣੇ ਕੋਲੇ, ਪਿਓਰ ਕਾਟਨ ਆ, ਪਿਓਰ ਕਾਟਨ। ਤੇ ਪ੍ਰਿੰਟ ਵੀ ਬਹੁਤ ਸੋਹਣਾ ਗਾ ਤੇ ਇਹਦਾ ਕਲਰ ਵੀ ਬਹੁਤ ਸੋਹਣਾ ਗਾ। ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਤੇ ਇਹ ਇਕੱਲੇ ਸਿੰਗਲ ਹੀ ਸੂਟ ਹੈਗਾ। ਅਸੀਂ ਨਾ ਇਹ ਕਾਟਨ ਵਾਸ਼ ਕਰਕੇ ਦੇਖੀ ਸੀਗੀ ਵੀ ਕਈ ਵਾਰ ਨਾ ਜਦੋਂ ਆਪਾਂ ਕਾਟਨ ਧੋ ਦਿੰਨੇ ਆ, ਪਹਿਲਾਂ ਤਾਂ ਉਹ ਪੂਰੀ ਵਧੀਆ ਲੱਗਦੀ ਆ, ਜਦੋਂ ਆਪਾਂ ਵਾਸ਼ ਕਰ ਦਿੰਨੇ ਆ ਉਸ ਤੋਂ ਬਾਅਦ ਉਹ ਗੰਦੀ ਜਿਹੀ ਹੋ ਜਾਂਦੀ ਹੈ, ਮਤਲਬ ਕਿ ਡੱਲ ਜਿਹੀ ਪੈ ਜਾਂਦੀ ਆ। ਤੇ ਅਸੀਂ ਇਹਨੂੰ ਵਾਸ਼ ਕਰਕੇ ਦੇਖਿਆ ਸੀ ਇੱਕ ਖੂੰਜਾ ਜਿਹਾ ਦਾ ਵੀ ਦੇਖੀਏ ਤਾਂ ਸਹੀ ਇਹ ਕਿਵੇਂ ਰਹਿੰਦੀ ਆ, ਕਿਉਂਕਿ ਇਹ ਕਾਟਨ ਥੋੜੀ ਜਿਹੀ ਖੜੀ ਖੜੀ ਜਿਹੀ ਕਾਟਨ ਆ ਗਈ ਤੇ ਪਰ ਨਹੀਂ, ਇਹ ਇਹਨੂੰ ਕੁਝ ਵੀ ਨਹੀਂ ਹੋਇਆ, ਇਹ ਉਵੇਂ ਦੀ ਉਵੇਂ ਹੋ ਗਈ ਧੋਣ ਤੋਂ ਬਾਅਦ ਵੀ। ਤੇ ਬਹੁਤ ਸੋਹਣਾ ਹੈਗਾ ਇਹ ਵੀ, ਬਹੁਤ ਸੋਹਣੀ ਚੀਜ਼ ਆ ਗਈ। ਇਹ ਵੀ ਆਪਣੇ ਕੋਲੇ ਸਿੰਗਲ ਹੀ ਆ, ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਕਮੈਂਟ ਕਰ ਲਿਓ ਜੀ। ਤੇ ਬਾਕੀ ਤੁਹਾਨੂੰ ਮੈਂ ਹੋਰ ਤਾਂ ਨਹੀਂ ਜ਼ਿਆਦਾ, ਬਸ ਇਹੀ ਸੀਗੇ। ਹਾਂਜੀ, ਬਾਕੀ ਮੈਂ ਹੁਣ ਤੁਹਾਨੂੰ ਦੱਸ ਦਿੰਨੀ ਆ ਵੀ ਜਿਹੜੇ ਇਹ ਸੂਟਾਂ ਦੇ ਰੇਟ ਨੇ ਬਹੁਤ ਜ਼ਿਆਦਾ ਜੈਨੂਅਨ ਪ੍ਰਾਈਸ ਹੈਗਾ। ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੀ ਆ ਵੀ ਜਿਹੜਾ ਇਹ ਸੂਟ ਨੇ ਸ਼ਿਪਿੰਗ ਚਾਰਜਰ ਰੇਟ ਤੋਂ ਬਿਨਾਂ ਹੋਣਗੇ ਜੀ ਇਹਨਾਂ ਦੇ ਅਲੱਗ, ਕਿਉਂਕਿ ਸ਼ਿਪਿੰਗ ਚਾਰਜਰ ਦਾ ਬੜਾ ਪੰਗਾ ਹੋ ਜਾਂਦਾ ਕੋਰੀਅਰ ਦਾ। ਕਈ ਵਾਰ ਤਾਂ ਨਾ ਕੋਰੀਅਰ ਵਾਲੇ ਸਾਨੂੰ ਪੱਲਿਓਂ ਦੇਣੇ ਪੈ ਜਾਂਦੇ ਆ, ਤੁਹਾਨੂੰ ਸੱਚੀ ਗੱਲ ਦੱਸੀਏ। ਤੇ ਪਤਾ ਕੀ ਹੈਗਾ, ਸਾਡੇ ਅਸੀਂ ਇੱਥੋਂ ਬੁਢਲਾਡਾ ਤੋਂ ਕਰਾਉਂਦੇ ਆ ਕੋਰੀਅਰ, ਉੱਥੋਂ ਕਰਾਉਂਦੇ ਆ ਤੇ ਉੱਥੋਂ ਹੀ ਹੈਗੇ ਨੇ ਦੋ ਤਿੰਨ ਜਾਣੇ। ਇੱਕ ਤਾਂ ਪਿੰਡਾਂ 'ਚ ਪਾਰਸਲ ਹੀ ਨਹੀਂ ਭੇਜਦੇ ਹੈਗੇ। ਇੱਕ ਨੇ ਬਾਈ ਜਿਹੜੇ ਪਾਰਸਲ ਭੇਜਦੇ ਨੇ, ਉਹ ਕਹਿੰਦੇ ਨੇ ਵੀ ਜਿਹੜਾ ਪਿੰਡਾਂ ਵਾਲਾ, ਜਿਵੇਂ ਪਿੰਡਾਂ ਤੱਕ ਪਾਰਸਲ ਪਹੁੰਚਾਉਣਾ ਗਾ, ਤੇ ਉਹਦਾ ਪ੍ਰਾਈਸ ਜਿਹੜਾ ਹੰਡਰਡ ਸੌ ਰੁਪਈਆ ਲੈਂਦੇ ਆ ਸਾਡੇ ਤੋਂ ਵੀ ਉਹ। ਤੇ ਜੇ ਆਪਾਂ ਕੋਈ ਸ਼ਹਿਰ ਦਾ ਭੇਜਣਾ ਗਾ ਤੇ ਉਹ ਅੱਸੀ ਰੁਪਏ ਲੈਂਦੇ ਨੇਗੇ, ਤੇ ਉਹਦੇ ਹਿਸਾਬ ਨਾਲ ਹੈਗਾ ਇਹ। ਤੇ ਇਹ ਬਾਹਲਾ ਪੰਗਾ ਪੈ ਜਾਂਦਾ। ਕਈ ਵਾਰ ਭੈਣਾਂ ਕਹਿੰਦੀਆਂ ਨੇ ਸਾਡੇ ਤਾਂ ਜੀ ਇੰਨੇ ਲੈਂਦੇ ਆ, ਇੱਥੇ ਇੰਨੇ ਲੈਂਦੇ ਆ। ਮੈਂ ਮੰਨਦੀ ਹਾਂ ਹਨਾ ਵੀ ਹੋਊਗਾ ਰੇਟ ਦਾ ਫਰਕ ਹਰ ਥਾਂ, ਅਲੱਗ-ਅਲੱਗ ਥਾਂ ਤੇ। ਤੇ ਸਾਨੂੰ ਤਾਂ ਜੀ ਇੰਨੇ ਪੈਂਦੇ ਨੇ। ਜੇ ਪਿੰਡਾਂ ਤੱਕ, ਜਿਵੇਂ ਕੋਈ ਪਿੰਡ ਦਾ ਪਾਰਸਲ ਹੈਗਾ, ਉਹਦੇ ਸੌ ਰੁਪਈਏ। ਉਹ ਕਹਿੰਦੇ ਨੇ ਸਾਨੂੰ ਜੀ ਔਖਾ ਹੁੰਦਾ ਪਿੰਡਾਂ 'ਚ ਪਹੁੰਚਾਉਣਾ ਏ, ਉੱਥੇ ਵੱਧ ਖਰਚਾ ਪੈ ਜਾਂਦਾ। ਹੁਣ ਆਪਾਂ ਕੀ ਕਰ ਸਕਦੇ ਹਾਂ, ਆਪਾਂ ਤਾਂ ਦੇਖੋ ਭੇਜਣੀ ਨੇ ਹਨਾ, ਆਪਾਂ ਬਹਿਸ ਵੀ ਨਹੀਂ ਕਰ ਸਕਦੇ, ਉਹ ਵੀ ਅਗਲੇ ਦਾ ਧੰਦਾ ਗਾ। ਤੇ ਬਾਕੀ ਫਿਰ ਆਪਾਂ ਨੂੰ ਇਹ ਕਰਨਾ ਪੈਂਦਾ ਜੀ, ਫਿਰ ਦੇਣੇ ਪੈਂਦੇ ਆ। ਵੀ ਇਹਦੇ ਵਿੱਚ ਖਾਣ ਕਰਨ ਵਾਲਾ ਕੁਛ ਨਹੀਂ ਹੈਗਾ। ਕੋਰੀਅਰ ਵਾਲਾ ਫੀਸ ਜਿੰਨੀ ਉਹਨਾਂ ਨੇ ਲੈਣੀ ਆ, ਆਪਾਂ ਤਾਂ ਉਨੀ ਦੇਣੀ ਆ। ਮੈਂ ਹਰੇਕ ਵੀਡੀਓ 'ਚ ਕੱਪੜੇ ਵਾਲੀ 'ਚ ਇਹ ਗੱਲ ਕਹਿਣੀ ਹੁੰਦੀ ਆ, ਕਿਉਂਕਿ ਕਈ ਵਾਰ ਨਾ ਫੋਨ ਵੀ ਆਉਂਦੇ ਹੁੰਦੇ ਨੇ ਭੈਣਾਂ ਦੇ, ਉਹਨਾਂ 'ਚ ਵੀ ਇਹੀ ਗੱਲ ਦੀ ਉਹ ਹੁੰਦਾ ਵੀ ਐ ਐ ਹਨਾ, ਵੀ ਇਹ ਗੱਲ ਨਹੀਂ ਹੈਗੀ ਭੈਣੇ, ਜਿੰਨੇ ਵੀ ਜਿੰਨੇ ਵੀ ਉਹਨਾਂ ਨੇ ਲੈਣੇ ਆ, ਮੈਂ ਤੁਹਾਨੂੰ ਦੱਸਤਾ ਵੀ ਪਿੰਡਾਂ ਵਾਲਾ ਪਾਰਸਲ ਹੋਊਗਾ ਜਿਵੇਂ ਤਾਂ ਸੌ ਰੁਪਈਏ ਹੀ ਲੈਂਦੇ ਨੇਗੇ। ਮੈਂ ਕੱਲ੍ਹ ਵੀ ਪਾਰਸਲ ਲਾ ਕੇ ਆਈ ਹਾਂ ਤੇ ਕੱਲ੍ਹ ਵੀ ਪਿੰਡਾਂ ਵਾਲੇ ਪਾਰਸਲ ਸੀ ਮੋਸਟਲੀ, ਤੇ ਆਪਾਂ ਹੰਡਰਡ ਹੰਡਰਡ। ਮੈਂ ਕਈ ਵਾਰ ਅੰਮਾ ਜੀ ਇਹਦੇ ਵਿੱਚ ਹਨਾ ਕਦੇ ਕਿਵੇਂ ਕਦੇ ਕਿਵੇਂ ਚੱਲਦਾ ਹੀ ਹੈ। ਮੈਂ ਬਾਕੀ ਤੁਹਾਨੂੰ ਕਲੀਅਰ ਕਰ ਦਵਾਂ ਵੀ ਪਿੰਡਾਂ ਵਾਲਾ ਉਹ ਸੌ ਰੁਪਈਆ ਲੈਂਦੇ ਨੇ, ਜੇ ਆਪਾਂ ਕੋਈ ਸ਼ਹਿਰ ਵਾਲਾ ਪਾਰਸਲ ਭੇਜਣਾ ਤਾਂ ਉੱਥੇ ਅੱਸੀ ਰੁਪਏ ਲੱਗਦੇ ਨੇ। ਅਸੀਂ ਬੁਢਲਾਡੇ ਤੋਂ ਕਰਵਾਉਂਦੇ ਹੁੰਦੇ ਆਂਗੇ, ਕਿਉਂਕਿ ਬਹੁਤ ਹੈ ਨੀਗਾ ਕੋਈ ਪਾਰਸਲ ਵਾਲਾ। ਬਾਕੀ ਵਿੱਚੋਂ ਜਿਹੜਾ ਵੀ ਸੂਟ ਕਿਸੇ ਭੈਣ ਨੂੰ ਪਸੰਦ ਹੋਊਗਾ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ। ਤੇ ਆਪਣੇ ਕੋਲੇ ਜਿਹੜਾ ਦੁਪੱਟਿਆਂ ਦਾ ਫੈਬਰਿਕ ਵੀ ਹੁੰਦਾ, ਟੈਬੀ ਦਾ, ਚਨੂਨ ਦਾ, ਪਿਓਰ ਚਨੂਨ ਦਾ ਤੇ ਹਾਫ ਚਨੂਨ ਦਾ, ਪਿਓਰ ਦਾ, ਔਰਗੈਂਜ਼ਾ ਦਾ। ਤੇ ਆਪਣੇ ਕੋਲੇ ਬਰਬਰੀ ਦੇ ਦੁਪੱਟੇ ਵੀ ਆਏ ਸੀਗੇ। ਬਰਬਰੀ ਦੁਪੱਟੇ ਤਾਂ ਆਪਣੇ ਕੋਲ ਖੜੇ ਹੀ ਨਹੀਂ, ਉਹ ਤਾਂ ਆਫਲਾਈਨ ਹੀ ਸੇਲ ਹੋ ਗਏ, ਮਤਲਬ ਘਰੋਂ ਹੀ ਸੇਲ ਹੋ ਗਏ। ਤੇ ਬਾਕੀ ਜਾਰਜਟ ਦੇ ਦੁਪੱਟੇ ਹੁੰਦੇ ਨੇ, ਬਹੁਤ ਸੋਹਣਾ ਸਟੱਫ ਹੁੰਦਾ ਉਹਨਾਂ ਦਾ ਵੀ। ਤੇ ਬਾਕੀ ਸੂਟ ਤੇ ਬਾਕੀ ਚੈਨਲ ਨੂੰ ਜੀ ਪਿਆਰ ਕਰਿਓ ਤੇ ਸਪੋਰਟ ਕਰਿਓ ਵੱਧ ਤੋਂ ਵੱਧ। ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੇ ਬਾਕੀ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਤੇ ਮਿਲਦੇ ਆ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।